ਘਿਓ ਕਿੱਥੇ ਇਹਦੇ 'ਚ?
ਹਾਂ।
ਹਾਂਜੀ ਮੈਮ, ਅੱਜ ਕੀ ਬਣਾਉਣ ਲੱਗੇ?
ਆਈ ਦੇ ਦੇ।
ਅੱਜ ਅਸੀਂ ਮੰਮੀ ਕੋਲ ਆ ਕੇ ਵੀ ਕੁਕਿੰਗ ਕੁਕਿੰਗ ਕੁਕਿੰਗ, ਰੈਸਟ ਕਰ ਲਈ, ਦੋ ਘੰਟੇ ਸੌਂ ਲਿਆ।
ਸਹੀ ਗੱਲ ਏ।
ਤੇ ਹੁਣ ਅਸੀਂ ਲੱਗੇ ਹਾਂ ਬਿਸਕੁਟ ਬਣਾਉਣ। ਮੰਮੀ ਰੋਜ਼ ਕਹਿੰਦੀ ਸੀ ਜਿੱਦਣ ਆਪਾਂ ਇਕੱਠੇ ਹੋਏ ਘਰੇ ਬਣਾਵਾਂਗੇ। ਤੇ ਹੁਣ ਇੱਥੇ ਅੱਧਾ ਕੁ ਅੱਧੀ ਕੁ ਕੌਲੀ ਲੈ ਲਈ ਆਪਾਂ।
ਹਾਂਜੀ।
ਇਹ ਸ਼ੂਗਰ ਆ, ਖੰਡ ਨੂੰ ਆਪਾਂ ਕਰ ਲਿਆ ਮਿਕਸੀ ਦੇ ਵਿੱਚ। ਤੇ ਘਿਓ ਵੀ ਆਪਾਂ ਇੰਨਾ ਕੁ ਘਿਓ ਲੈ ਲੈਣਾ, ਸੇਮ ਹੀ ਕੁਆਂਟੀਟੀ ਰੱਖਣੀ, ਪਰ ਇਹ ਆਪਾਂ ਘਿਓ ਜਿਹੜਾ ਹੈ ਮੈਲਟਡ ਨਹੀਂ ਲੈਣਾ ਇੱਥੇ। ਘਿਓ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਏਦਾਂ ਹੀ ਲੈ ਲੈਣਾ ਜਿਵੇਂ ਹੈਗਾ।
ਹਾਂਜੀ।
ਤੇ ਇਹਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਹੀ
ਚੰਗੀ ਤਰ੍ਹਾਂ ਮਿਕਸ ਕਰ ਲੈਣਾ।
Mix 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 ਕਰਨਾ।
ਮਿਸਕ ਮਿਸਕ।
ਹਾਂਜੀ
ਆਇਆ ਕੱਲ ਖੰਡ ਕੇ ਲਾਉਣ।
ਮੰਮੀ, ਇਹ ਮੈਂ ਉਦਣ ਮੇਰੇ ਹੱਥ ਲਿਬੜੇ ਸੀ ਤੇ ਮੈਂ ਮੈਂ ਐਵੇਂ ਲੱਗ ਗਈ, ਲਾ ਲਿਆ ਹੱਥ ਜੀਭ ਨੂੰ, ਮੈਂ ਕਿਹਾ ਸਾ ਤੇ ਇੰਨਾ ਟੇਸਟੀ ਲੱਗਿਆ, ਇੰਨਾ ਟੇਸਟੀ ਜਿਵੇਂ
ਅੱਗੇ ਪ੍ਰਾਹੁਣੇ ਆਇਆਂ ਨੂੰ ਆਹ ਸੇਵਾ ਹੁੰਦੀ ਸੀ। ਖੰਡ ਕੇ ਪਾਤਾ ਤੇ ਖੰਡ ਸ਼ੱਕਰ ਪਾਤਾ ਸੱਸਾਂ ਨੇ।
ਅੱਛਾ ਹੈ
ਹਾਂਜੀ।
ਆਖਣਾ ਨਹੀਂ ਫਲਾਣੇ ਦੇ ਜਵਾਈ ਨੇ ਖੰਡ ਘਿਓ ਪਾਇਆ, ਖੰਡ ਸ਼ੱਕਰ ਘਿਓ ਪਾਇਆ ਉਹਨੇ।
ਆਹੀ ਤੇ ਫੇਰ ਹੀ ਠੀਕ ਆ, ਮੈਂ ਜ਼ਿਆਦਾ ਨਾ ਹੋ ਜੇ। ਮੰਮੀ ਇੱਕ ਦੁੱਧ
ਹਾਂ ਲਿਆਉਂਦੀ।
ਦੋ ਤਿੰਨ ਮਿੰਟ ਇਹਨੂੰ ਘੱਟੋ ਘੱਟ ਐ ਮੈਸ਼ ਕਰਨਾ ਆਪਾਂ ਚੰਗੀ ਤਰ੍ਹਾਂ, ਇਹਨੂੰ ਫਲਫੀ ਜਿਹਾ ਬਣਾ ਲੈਣਾ।
ਹਾਂਜੀ। ਹਾਂਜੀ।
ਇੱਕ ਥਾਂ ਤੇ ਇਕੱਠਾ ਕਰ ਲੈਣਾ, ਮੈਸ਼ ਕਰਨਾ ਸੌਖਾ ਹੋ ਜਾਊ। ਇਹ ਕੂਲਾ ਜਿਹਾ ਟੈਕਸਚਰ ਬਣਾਉਣਾ ਆਪਾਂ ਵੀ ਖੰਡ ਜੀ ਜਿਹੜੀ ਖੁਰ ਵੀ ਜਾਵੇ ਤੇ ਉਹ ਮੈਲਟਡ ਜਿਹਾ ਨਾ ਬਣੇ ਮਤਲਬ।
ਠੀਕ ਆ। ਹਾਂਜੀ। ਵੇਖਣ ਨੂੰ ਕਿੰਨਾ ਵਧੀਆ ਜਿਹਾ ਲੱਗਦਾ ਪਿਆ ਨਾ।
ਹੂੰ
ਦੁੱਧ ਥੋੜਾ ਜਿਹਾ ਕੋਸਾ ਜਿਹਾ ਕਰ ਲਾਂਗੇ।
ਹੈ ਹਾਂ, ਮਾੜਾ ਜਿਹਾ ਕੋਲ ਵੀ ਠੰਡਾ ਨਹੀਂ ਚਾਹੀਦਾ ਆਪਾਂ ਨੂੰ।
ਕੋਸਾ ਜਿਹਾ ਦੁੱਧ ਪਾਉਣਾ ਵਿੱਚ।
ਹੂੰ
ਨਾ ਜ਼ਿਆਦਾ ਗਰਮ ਹੀ ਪਾਉਣਾ ਹਨਾ।
ਨਾ ਗਰਮ ਵੀ ਨਹੀਂ, ਰੂਮ ਟੈਂਪਰੇਚਰ 'ਚ ਹੋਵੇ।
ਹਾਂਜੀ।
ਜੇ ਫਰਿੱਜ 'ਚੋਂ ਕੱਢਿਆ ਤੇ ਉਹਨੂੰ ਮਾੜਾ ਜਿਹਾ ਕੋਸਾ ਕਰ ਲਓ, ਪਰ ਤੱਤਾ ਨਹੀਂ ਕਰਨਾ, ਪੂਰਾ ਗਰਮ ਨਹੀਂ ਕਰਨਾ,
ਹਾਂਜੀ। ਠੀਕ ਆ।
ਸਿਰਫ ਠਾਰ ਹੀ ਭੰਨਣੀ ਆਪਾਂ।
ਹਾਂਜੀ।
ਤੇ ਇੱਥੇ ਆਪਾਂ ਇੱਕ ਚਮਚ ਬੇਕਿੰਗ ਪਾਊਡਰ ਲੈ ਲਿਆ, ਇਹਨੂੰ ਵੀ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ।
ਜਦੋਂ ਇਹ ਵਿੱਚ ਮਿਕਸ ਹੋ ਗਿਆ ਤੇ ਹੁਣ ਪਾਵਾਂਗੇ ਵਿੱਚ ਆਪਾਂ ਆਟਾ।
ਆਟਾ।
ਇਹ ਆਪਾਂ ਆਟਾ ਛਾਣ ਕੇ ਰੱਖਿਆ ਹੋਇਆ ਸਾਈਡ ਤੇ। ਅੱਧਾ ਕੌਲੀ ਦਾ ਸਮਾਨ ਉਹ ਤੇ ਇੱਕ ਕੌਲੀ ਆਪਾਂ ਆਟਾ ਲੈ ਲੈਣਾ।
ਹਾਂਜੀ।
ਹੁਣ ਇਹਨੂੰ ਮਿਕਸ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ। ਵਿੱਚ ਘਿਓ ਆ ਆਪਾਂ ਉਹ ਵੀ। ਤੇ ਹੁਣ ਇਹਦੀ ਮੋਣ ਬਣਾ ਲਾਂਗੇ, ਜਿਵੇਂ ਆਟਾ ਵਿੱਚ ਮਿਕਸ ਕਰਕੇ ਮੋਣ ਬਣਾਈ ਦੀ ਹੈ।
ਹਾਂਜੀ। ਬਣ ਗਿਆ ਮੈਮ?
ਹਾਂਜੀ, ਜਿਵੇਂ ਇਸ ਤਰ੍ਹਾਂ ਦੇਖ ਲੈਣਾ, ਜਦੋਂ ਮੁੱਠੀ ਜਿਹੀ ਚ ਆ ਜੇ ਨਾ, ਇਸ ਤਰ੍ਹਾਂ ਬਣ ਜੇ ਮੋਣ।
ਵੀ ਸੁੱਕ ਭਰੂਰਾ ਜਿਹਾ ਜਿਵੇਂ।
ਹਾਂ, ਮੋਣ ਚੈੱਕ ਕਰ ਲੈਣੀ ਵੀ ਉਹ ਪ੍ਰੋਪਰ ਬਣ ਗਈ ਵਧੀਆ।
ਹਾਂਜੀ।
ਹੁਣ ਬਾਕੀ ਦਾ ਜਿਹੜਾ ਆਪਾਂ ਗੁੰਨਣਾ ਉਹ ਦੁੱਧ ਨਾਲ ਗੁੰਨਾਂਗੇ।
ਠੀਕ ਆ। ਕਿੰਨਾ ਦੁੱਧ ਪਾਵਾਂਗੇ ਵਿੱਚ?
ਦੁੱਧ ਅੰਦਾਜ਼ੇ ਨਾਲ ਹੀ ਪੈਣਾ, ਜਿੰਨੀ ਕੁ ਲੋੜ ਹੋਈ।
ਹਾਂਜੀ।
ਆਪਾਂ ਬਸ ਚੈੱਕ ਕਰਨਾ ਵੀ ਆਪਾਂ ਨੂੰ ਕਿੰਨਾ, ਘੁੱਟ ਘੁੱਟ ਪਾ ਕੇ ਆਪਾਂ ਗੁੰਨਣਾ, ਕਿਉਂਕਿ ਥੋੜਾ ਵੀ ਪੈ ਗਿਆ ਵੱਧ ਤੇ ਆਪਣਾ ਪੇਸਟ ਗਰਮ ਆ ਮੰਮੀ ਦੁੱਧ ਤਾਂ। ਠੀਕ ਹੈ, ਐਵੇਂ ਥੋੜਾ ਥੋੜਾ ਪਾ ਕੇ ਦੁੱਧ ਤੇ ਆਪਾਂ ਮਲਦੇ ਜਾਣਾ।
ਹਾਂਜੀ। ਠੀਕ ਆ।
ਉਦਣ ਮੰਮੀ ਨੇ ਕਮੈਂਟ ਕੀਤਾ ਸੀ ਨਾ ਆਪਾਂ ਨੂੰ, ਤੁਸੀਂ ਆਟਾ ਕਰੜਾ ਗੁੰਨਿਆ।
ਹਾਂਜੀ।
ਅੱਜ ਤਾਈਓ ਅਸੀਂ ਮਸ਼ੀਨ ਨਾਲ ਨਹੀਂ ਗੁੰਨਣ ਲੱਗੇ, ਹੱਥ ਨਾਲ ਹੀ ਗੁੰਨਣ ਲੱਗੇ।
ਸਹੀ ਗੱਲ ਆ।
ਮੰਮੀ ਵੇਲਾ ਸਾਨੂੰ ਫੋਨ ਕਰਕੇ ਨਹੀਂ ਦੱਸਦੀ, ਸਾਨੂੰ ਕਮੈਂਟਾਂ 'ਚ ਹੀ ਦੱਸਦੀ।
ਸਹੀ ਗੱਲ।
ਮੈਂ ਕਿਹਾ ਹੁਣ ਉਹਨਾਂ ਨੇ ਚੱਕਣਾ ਨਹੀਂ ਕਿ ਮੈਨੂੰ ਐ ਲੱਗਦਾ ਹੁੰਦਾ ਵੀ ਉਹ ਬਣਾਉਣ ਡਈਆਂ ਹੁੰਦੀਆਂ ਵੀਡੀਓ, ਤੇ ਫਿਰ ਮੈਂ ਕਿਹਾ ਉਹਨਾਂ ਦਾ ਟਾਈਮ ਵੇਸਟ ਨਾ ਕਰਾਂ, ਮੈਂ ਕਮੈਂਟ ਕਰਕੇ ਦੱਸ ਦਿੰਨੀ ਆ। ਮੇਰਾ ਵੀ ਕਮੈਂਟ ਪੜ੍ਹ ਲਿਆ ਕਰੋ ਕਿਤੇ।
ਪੜ੍ਹੀਦਾ ਏ, ਸਾਰੇ ਕਮੈਂਟ ਪੜ੍ਹੀਦੇ।
ਸਹੀ ਗੱਲ। ਪੜ੍ਹੀਦਾ ਏ।
ਜਿਹੜਾ ਸਾਨੂੰ ਬੰਦਾ ਫੋਨ ਕਰਕੇ ਪੁੱਛਦਾ ਏ ਵੀ ਭਾਈ ਅੱਜ ਤੁਹਾਡੀ ਵੀਡੀਓ ਨਹੀਂ ਆਈ, ਹੈਨਾ, ਤੇ ਜੇ ਉਹਦੇ ਨਹੀਂ ਕਮੈਂਟ ਪੜ੍ਹਨੇ ਫਿਰ ਪੜ੍ਹਨੇ ਕਿਹਦੇ ਆ?
ਸਹੀ ਗੱਲ ਆ। ਸਹੀ ਗੱਲ ਆ। ਇਹ ਤਾਂ ਸਾਡਾ ਖਾਸ ਬੰਦਾ ਹੈ, ਪੱਕਾ ਬੰਦਾ ਹੈ।
ਸਹੀ ਗੱਲ, ਪੱਕਾ ਸਾਡਾ ਵੱਡਾ ਫੈਨ। ਪੱਖੇ ਵਾਲਾ ਨਹੀਂ, ਇਹ ਤਾਂ ਕੂਲਰ ਵਾਲਾ ਫੈਨ।
ਸਹੀ ਗੱਲ ਆ। ਇਹਨਾਂ ਨੂੰ ਹੀ ਆਟੋਗ੍ਰਾਫ ਜ਼ਰੂਰ ਦੇ ਕੇ ਜਾਵਾਂਗੇ।
ਨਹੀਂ, ਅਸੀਂ ਇਹਨਾਂ ਨੂੰ ਬਿਸਕੁਟ ਹੀ ਬਣਾ ਦੇ ਜਾਂਗੇ ਅੱਧੇ, ਸਾਡੀ ਰੈਸਪੀ ਕਾਮਯਾਬ ਹੋ ਜੇ ਬਸ।
ਸਹੀ ਗੱਲ ਆ।
ਅੱਜ ਮੰਮੀ ਦਾ ਏਅਰ ਫਰਾਇਰ ਵੀ ਹੈਗਾ ਸੀ, ਇਹਦੇ 'ਚ ਵੀ ਬਣਾ ਕੇ ਵੇਖਾਂਗੇ।
ਹਾਂਜੀ, ਵਿਖਾਇਓ। ਵਾਹ, ਇਹ ਹੁਣੇ ਹੀ ਮੈਂ ਵੇਖਣ ਡਈ।
ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਇਹ ਕਿਆ ਹੈ।
ਹੂੰ। ਇਹ ਐਤਕੀ ਸਿਆਲ ਚ ਹੋ ਸਕੇ ਆਪਾਂ ਵੀ ਲੈ ਲਾਂਗੇ।
ਹਾਂਜੀ।
ਚੀਜ਼ਾਂ ਲੈ ਲਈਆਂ, ਮੁੜੇ ਰੱਖਣ ਨੂੰ ਨੀ ਥਾਂ ਲੱਭਦਾ।
ਸਹੀ ਗੱਲ ਆ।
ਮੰਮੀ ਦਾ ਤਾਂ ਹੁਣ ਰਸੋਈ ਬਹੁਤ ਵੱਡੀ ਬਣ ਗਈ ਸੁੱਖ ਨਾਲ।
ਹਾਂਜੀ।
ਆਪਾਂ ਵੀ ਕਿਸੇ ਦਿਨ ਮੰਮੀ ਤੋਂ ਵੱਡੀ ਬਣਾਵਾਂਗੇ। ਇੱਕ ਦਰਾਜ ਵੱਧ ਬਣਾਉਣਾ ਪਵੇ ਭਾਵੇਂ ਕੋਮਲ।
ਹਾਂਜੀ।
ਇੱਕ ਚੇਤਾ ਰੱਖੀ ਮੰਮੀ ਤੋਂ ਵੱਡੀ।
ਅੱਗੇ ਬੀਬੀ ਕਸ਼ਮੀਰੋਂ ਆਂਦੀ ਆਂਦੀ ਭਾਜੀ ਤੁਹਾਡਾ ਆਂਦਾ ਵੀ ਐਡੀ ਰਸੋਈ ਬਣਾ ਕੇ ਤੇ ਰੱਖਣਾ ਵਿੱਚ ਕੀ ਹੈ?
ਨਹੀਂ ਵੇਲਾ ਆ ਵੇਲਾ, ਆਪਾਂ ਵੀ ਕਹਿੰਦੇ ਸੀ ਇੱਕ ਵੀ ਦਰਾਜ ਨਹੀਂ ਖਾਲੀ, ਫੁੱਲ ਬਟਾ ਫੁੱਲ।
ਆਂਦੀ ਮੈਂ ਕਿਹਾ ਵੇਖੀ ਬਥੇਰੇ ਭਾਂਡੇ ਬਣ ਜਾਣੇ। ਹਾਂ, ਤੇ ਵੇਲੇ ਸਾਰੇ ਭਰੇ ਪਏ, ਇੱਕ ਨਹੀਂ ਖਾਲੀ। ਹੂੰ।
ਸਾਰੇ ਹੀ ਫੁੱਲ ਭਰੇ ਹੋਏ
ਹਾਂ।
ਹੁਣ ਕਈ ਵਾਰੀ ਚੀਜ਼ ਰੱਖਣੀ ਹੁੰਦੀ ਤੇ ਸੋਚੀ ਤਾਂ ਵੀ ਕਿੱਥੇ ਰੱਖੀਏ।
ਨੇ। ਕਿੱਥੇ ਰੱਖੀਏ?
ਹਾਂ।
ਹੁਣ ਕੋਈ ਫਿਕਰ ਤਾਂ ਨਹੀਂ, ਬੰਦਾ ਜਿਵੇਂ ਮਰਜ਼ੀ ਆਪਦਾ ਸਮਾਨ ਰੱਖੀ ਜਾ।
ਨਹੀਂ, ਰਸੋਈ ਤਾਂ ਏਡੀ ਚਾਹੀਦੀ ਹੈ,
ਹਾਂ।
ਹਾਂਜੀ।
ਏਦੂ ਘੱਟ ਤਾਂ ਰਸੋਈ ਦਾ ਮਜ਼ਾ ਹੀ ਨਹੀਂ, ਕਿਉਂਕਿ ਜਨਾਨੀ ਨੇ।
ਨਹੀਂ ਨਹੀਂ, ਪਤਾ ਅੱਗੇ ਮੈਨੂੰ ਲੱਗਦਾ ਸੀ, ਪਤਾ ਹੁਣ ਮੈਂ ਜਦੋਂ ਆਪਣੇ ਖੰਡ ਪਾਠ ਨੂੰ ਦੂਜਾ ਇੱਥੇ ਚਾਹ ਪਾਣੀ ਜਦੋਂ ਮੀਂਹ ਪੈਂਦਾ ਹੈ, ਹੁਣ ਮੈਨੂੰ
ਹਾਂ।
ਹਾਂਜੀ।
ਇਹ ਹੁੰਦਾ ਵੀ ਬੜਾ ਸੋਹਣਾ ਹੋਇਆ, ਵੀ ਬੜਾ ਵਧੀਆ ਅੰਦਰੇ ਰੋਟੀ ਪਾਣੀ ਬਣਾਈ ਗਏ, ਅੰਦਰੇ ਖਾਈ ਗਏ। ਤੇ ਜੇ ਕਿਤੇ ਬਾਹਰ ਬਣਾਉਣਾ ਹੁੰਦਾ ਤੇ ਕੀ ਕਰਦੇ?
ਕੀ ਕਰਦੇ?
ਇੱਕ ਵੀ ਸਾਰਾ ਦਿਨ ਜਨਾਨੀ ਦਾ ਅੱਧਾ ਦਿਨ ਤਾਂ, ਜ਼ਿਆਦਾ ਟਾਈਮ ਤਾਂ ਰਸੋਈ 'ਚ ਹੀ ਨਿਕਲਦਾ ਨਾ, ਤੇ ਫਿਰ ਇੱਕ ਰਸੋਈ ਵਧੀਆ
ਜਿੰਨਾ ਮੀਂਹ ਪੈਂਦਾ। ਹਾਂ, ਲੋਕੀ ਮੈਂ ਤੇ ਆਨੀ ਵੀ ਜਿਹੜੀ ਬਾਹਰ ਰਸੋਈ ਬਣਾਉਂਦੇ ਉਹ ਗਲਤ ਗੱਲ। ਵੀ ਜੇ ਰਸੋਈ ਬਾਹਰ ਹੀ ਬਣਾਉਣੀ, ਫਿਰ ਅੰਦਰਲੀ ਨੂੰ ਵੇਖਣਾ ਕਿਸੇ ਨੇ? ਉਹ ਵੇਖਣ ਵਾਸਤੇ ਹੀ ਬਣਾਉਣੀ।
ਸਹੀ ਗੱਲ ਹੈ।
ਵੇਖਣ ਵਾਸਤੇ।
ਹਾਂ, ਜੇ ਕੰਮ ਹੀ ਬਾਹਰ ਕਰਨਾ ਰੀਝ ਹੀ ਨਾ ਲੱਥੀ ਨਾ ਵੀ ਰਸੋਈ ਬਣਾਈ ਦੀ।
ਸ਼ੋਅ ਵਾਸਤੇ।
ਹੂੰ, ਇਹ ਵੀ ਗੱਲ ਹੈ।
ਸਹੀ ਗੱਲ ਆ। ਨਾਲੇ ਮੇਨ ਕਿਚਨ ਹੀ ਹੁੰਦਾ ਹੈ ਸਾਰੇ ਘਰ 'ਚ।
ਹਾਂ।
ਹੂੰ, ਆ ਵੀ ਸਾਫ ਸੁਥਰਾ ਕੰਮ ਕਰ ਲਈਏ ਤੇ ਵਧੀਆ ਹੀ, ਇਹਨੂੰ ਹੀ ਸਾਫ ਸੁਥਰੀ ਰੱਖ ਲਓ।
ਹਾਂਜੀ।
ਕਸ਼ਮੀਰ ਉਦੋਂ ਚੇਚੀ ਉੱਠ ਕੇ ਵੇਖ ਕੇ ਗਈ, ਤੇ ਚੁੱਲ੍ਹੇ ਦੂਜਾ ਹੁਣ ਲਾਏ ਆ ਤੇ ਇਹਦੇ ਕੰਮ ਨਹੀਂ ਕਰਦੀ?
ਹੂੰ।
ਮੈਂ ਕਰਦੀ ਆ ਕੰਮ ਬੀਬੀ, ਐਸੇ ਤੇ ਕਰਦੀ। ਕਹਿੰਦੀ ਸਾਫ ਬੜੇ, ਮੈਂ ਲਿਸ਼ਕਾ ਦੇਨੀ ਜੇ ਤੂੰ ਸਾਫ ਕਰਕੇ ਰੋਟੀ ਪਾਣੀ ਕਰਕੇ।
ਸਹੀ
ਸਹੀ ਗੱਲ ਹੈ।
ਹੈਂ।
ਗੱਲ ਆ।
ਸਫਾਈ ਤੇ ਹੀ ਮਜ਼ਾ ਹੈ, ਉਵੇਂ ਤਾਂ ਚੀਜ਼।
ਆਏ ਹੁੰਦਾ ਵੀ ਜਾਣੀ ਕੰਮ ਇੱਥੇ ਕੀਤਾ ਹੀ ਨਹੀਂਗਾ।
ਹਾਂਜੀ। ਕੀ ਕਿਹਾ ਤੁਸੀਂ?
ਮੈਂ ਕਿਹਾ ਅਸੀਂ ਗੰਦ ਪਾ ਕੇ ਚੱਲ ਜਾਣਾ, ਤੂੰ ਆਪੇ ਸਾਫ਼ ਕਰੀ ਜਾਈ, ਮੰਮੀ ਨੂੰ ਕਹੀਂ।
ਸਹੀ ਗੱਲ ਹੈ, ਤੁਹਾਨੂੰ ਅਸੀਂ ਕੰਮ ਲੱਭ ਕੇ ਦੇ ਚੱਲੇ, ਵੇਖ ਲਓ, ਆਰੇ ਲੱਗੇ ਰਹੋ ਨਾਲੇ।
ਕੋਈ ਗੱਲ ਨੀ।
ਮੰਮੀ ਵੇਖੀ ਹੁਣ ਹੱਥ ਲਾ ਕੇ।
ਹਾਂ, ਆ ਵੀ ਪਾ ਲਾ ਪੰਜ। ਹੂੰ। ਵੇਖੀ ਮੁੜ ਕੇ ਡਿੱਗਦੇ ਹੀ ਘਿਓ ਜੇ ਵੀ ਜ਼ਿਆਦਾ ਹੈ।
ਹੁਣ ਆਪਣਾ ਆਟਾ ਤਿਆਰ, ਤਿਆਰ ਬਰ ਤਿਆਰ ਆ ਭੱਠੀ 'ਚ ਪੈਣ ਵਾਸਤੇ।
ਹਾਂਜੀ।
ਹੁਣ ਬਸ ਇਹਨੂੰ ਭੱਠੀ 'ਚ ਰੱਖ ਕੇ ਸਭ ਤੋਂ ਪਹਿਲਾਂ ਇਹਦੇ ਬਣਾਉਣੇ ਆਪਾਂ ਉਦਣ ਵਾਂਗੂ ਸ਼ੇਪ, ਬਿਸਕੁਟ ਦੀ ਸ਼ੇਪ ਦਿੰਨੇ।
ਹਾਂਜੀ।
ਇੱਕ ਡਿਮਾਂਡ ਹੋਰ ਹੋਈ ਉਹ ਕੋਮਲ।
ਠੀਕ ਆ। ਹਾਂਜੀ, ਕਾਹਦੀ?
ਨਾਨੀਆਂ ਦੀ, ਤੁਸੀਂ ਸਾਨੂੰ ਬਰਫੀ ਵੀ ਬਣਾ ਕੇ ਦੇ ਕੇ ਜਾਓ।
ਓ।
ਮੈਂ ਕਿਹਾ ਉਹ ਤਾਂ ਦੋ ਤਿੰਨ ਮਿੰਟ ਦਾ ਹੀ ਕੰਮ ਆ ਨਾਨੀ।
ਸਹੀ ਗੱਲ ਆ।
ਨਾਨੀ ਮਿੱਠੇ ਦੀ ਸ਼ੌਕੀਨ ਹੈ ਨਾ।
ਹਾਂਜੀ, ਸਹੀ ਗੱਲ ਏ। ਨਾਲੇ ਵਧੀਆ ਆਪਾਂ ਆਪਾਂ ਨਾਨੀ ਨੂੰ ਕਵਾਂਗੇ ਸਾਡੀ ਮਸ਼ਹੂਰੀ ਕਰੋ।
ਕਹਿੰਦੇ ਸਾਨੂੰ ਹਲਵਾਈ ਦੀਆਂ ਬੁਕਿੰਗ ਦਵਾਇਓ।
ਸਹੀ ਗੱਲ ਏ, ਸਾਨੂੰ ਬੁਕਿੰਗ ਦਵਾਓ, ਅਸੀਂ ਵਾਧੂ ਕੰਮ ਕਰੀ ਜਾਵਾਂਗੇ।
ਸਹੀ ਗੱਲ ਆ।
ਪ੍ਰੀ ਹੀਟ ਕਰਨਾ ਆਉਂਦਾ ਮੰਮੀ ਆਹ ਵਾਲਾ?
ਹੂੰ।
ਹਾਂਜੀ, ਇਹਨੂੰ ਕੀ ਕਰਦੇ ਪਏ ਹੁਣ ਤੁਸੀਂ?
ਇਹਨੂੰ ਲਾਉਣੇ ਪਏ ਆ ਘਿਓ ਥੱਲੇ। ਇੱਥੇ ਆਪਾਂ ਰੱਖਣੇ ਹੁਣ ਆਪਾਂ ਬਿਸਕੁਟ ਬਣਾ ਕੇ ਇਹਦੇ ਵਿੱਚ, ਕਿਉਂਕਿ ਉਹ ਐਂ ਲਾਈਦਾ, ਘਿਓ ਲਾ ਲਓ, ਉਹ ਲਾ ਲਓ, ਤੇਲ ਲਾ ਲਓ, ਰਿਫਾਈਂਡ ਲਾ ਲਓ, ਕੁਛ ਲਾ ਲਓ, ਕਿਉਂਕਿ ਬਿਸਕੁਟ ਥੱਲੇ ਨਾ ਲੱਗੇ।
ਅੱਛਾ। ਠੀਕ ਆ। ਹਾਂਜੀ। ਠੀਕ ਆ, ਨਾਲ ਨਹੀਂ ਚੁੱਕਦੇ ਫਿਰ।
ਹਾਂ।
ਵਧੀਆ ਹੀਟ ਹੋ ਜਾਂਦੇ ਆ, ਬੇਕ ਹੋ ਜਾਂਦੇ।
ਹਾਂਜੀ। ਬਹੁਤ ਬਿਸਕੁਟ ਬਣਾਈਏ ਤੇ ਰੱਖੀਏ।
ਹਾਂਜੀ ਹਾਂਜੀ, ਚਲੋ ਚਲੋ।
ਹੁਣ ਅਸੀਂ ਆ ਗਏ ਹਾਂ ਮੰਜੇ ਤੇ, ਮੰਜੇ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਬਜ਼ੁਰਗਾਂ ਦਾ।
ਹਾਂਜੀ।
ਕੁਰਸੀ ਦਾ ਸੋਚੇ ਤੇ ਬਹਿ ਗਏ।
ਵਧੀਆ ਮੰਜੇ ਤੇ ਸਗੋਂ। YouTube family ਦੇਸੀ ਮਾਹੌਲ ਜ਼ਿਆਦਾ ਪਸੰਦ ਕਰਦੀ ਹੈ, ਸੋ ਅਸੀਂ ਖਿਆਲ ਰੱਖਦੇ ਸਾਰੇ ਗੱਲਾਂ ਬਾਤਾਂ ਦਾ।
ਹਾਂਜੀ। ਸਹੀ ਗੱਲ ਆ। ਆਹ ਤਾਂ ਬੜੇ ਸ਼ਸਤਰ ਜਿਹੇ ਇਕੱਠੇ ਕੀਤੇ ਹੋਏ।
ਹੋਰ
ਜਾਂ ਮੈਂ ਫੜੀ ਆਉਂਗੀ ਉਦੋਂ ਬੰਦਾ।
ਅੱਛਾ, ਇਹਦਾ ਪਿੰਨੀ ਜੀ ਬਣਾ ਕੇ ਪਾ ਦੇਣਾ ਵਿੱਚ।
ਹੂੰ, ਇਹਨੂੰ ਭਰ ਲੈਣਾ ਇਹਨੇ ਮੁੜ ਕੇ ਕੱਢੀ ਹੁਣੇ। ਆ ਤਾਂ ਜਿਵੇਂ ਦੂਜਾ ਉਹ ਨਹੀਂ ਹੁੰਦਾ, ਦੇਗ ਹੁੰਦੀ ਬਾਬੇ ਦੀ।
ਹੂੰ ਸਹੀ।
ਚੀਜ਼ਾਂ ਵੀ ਉਹੀ ਪਈਆਂ, ਬਸ ਇਹਨਾਂ ਨੂੰ ਭੁੰਨਿਆ ਹੀ ਆ।
ਨਹੀਂ।
ਉਹ ਪ੍ਰੀ ਹੀਟ ਕਰਤਾ, ਉਹ ਪਹਿਲੋਂ ਕਰਨਾ ਦਸ ਕੁ ਮਿੰਟ।
ਨਹੀਂ, ਉਹ ਤਾਂ ਪਾ ਕੇ ਹੋਣਾ।
ਨਹੀਂ
ਇਹਦੀ ਨਹੀਂ ਕੋਈ ਲੋੜ, ਉਹਦੀ ਉਹਨੂੰ ਕਰਨਾ ਪੈਂਦਾ ਪਹਿਲਾਂ।
ਤੇ ਨਹੀਂ ਮੰਮੀ, ਨਹੀਂ ਮੰਮੀ, ਇਹਨੂੰ ਵੀ ਕਰਨਾ ਪੈਂਦਾ। ਇਹਨੂੰ ਕਰ ਆਓ ਨਾ, ਬਾਅਦ ਚ ਆਪਾਂ ਵਿੱਚ ਰੱਖ ਆਵਾਂਗੇ ਖੋਲ ਕੇ।
ਇਹ ਪੈ ਕੇ ਚੱਲਣਾ ਇਹਨੂੰ।
ਤੇ ਪਾ ਦੋ ਨਾ ਪਹਿਲੋਂ, ਆਪਾਂ ਵਿੱਚ ਰੱਖ ਦਾਂਗੇ, ਇੱਥੇ ਰੱਖ ਲੈਨੇ ਪਹਿਲੋਂ।
ਫਿਰ ਜਦ ਕੱਢ ਤਾਂ ਫਿਰ ਬੰਦ ਹੋ ਜਾਣਾ।
ਕੁਛ ਪਾਣੇ ਕੇ ਲਈ ਕੁਛ ਖੋਣਾ ਪੜਤਾ ਹੈ ਨਾ।
ਸਹੀ। ਹੱਥ ਤਿਲਕਣੇ ਹੋ ਜਾਂਦੇ ਕਸਿੰਦਾ।
ਇਧਰੋਂ ਮੈਮ ਰੇਂਜ ਆਉਂਦੀ ਹੈ।
ਇਹ ਹੈ ਟਾਵਰ ਲਾਇਆ ਹੋਇਆ ਸਾਡਾ।
ਠੀਕ ਆ। ਉਹ ਬੱਲੇ ਬੱਲੇ।
ਵੇਖਿਆ ਕਿੰਨੀ ਛੇਤੀ ਨਿਕਲਦੇ ਪੂਲੇ ਹੁਣ।
ਉਹ ਕਹਿੰਦੇ ਛੇਤੀ ਛੇਤੀ ਬਣਾਓ।
ਇਹ ਹੈ ਆਟਾ ਸੀ ਘਿਓ ਨਾਲ।
ਇੱਕ ਤੇ ਇੱਕ ਹੱਥ ਨਾਲ ਹੀ ਨਿਕਲ ਜਾਣੇ।
ਫਿਰ ਇੱਥੋਂ ਚੁੱਕ ਚੁੱਕ ਕਿਵੇਂ ਰੱਖਾਂਗੇ ਉਹਦੇ 'ਚ?
ਮੈਂ ਜ਼ਿਆਦਾ ਢਿੱਲੇ ਨਹੀਂ।
ਹੂੰ? ਨਹੀਂ ਚਰਨਜੀਤ, ਤੂੰ ਉੱਥੇ ਵੇਖੇ ਜਿਹੜੇ ਬਿਸਕੁਟ ਕੱਢਦੇ, ਉਹ ਤਾਂ ਇਦੋਂ ਵੀ ਕਿਤੇ ਪਤਲੇ।
ਹੈਂ, ਪੱਕੀ ਗੱਲ ਆ?
ਹਾਂ। ਹਾਂ। ਹੁਣ ਤੂੰ।
ਕੋਈ ਨਹੀਂ, ਨਿੱਕੇ ਨਿੱਕੇ ਤੋੜ ਲੈਨੇ, ਫਿਰ ਨਹੀਂ ਟੁੱਟਦੇ।
ਘਿਓ ਵੀ ਜਵਾਵਾ ਠੰਡਾ ਲੱਗਦਾ ਮੈਨੂੰ।
ਮੈਂ ਤੈਨੂੰ ਆਖੀ ਨੀ ਘਿਓ ਜ਼ਿਆਦਾ।
ਨਹੀਂ ਆਵੇ ਆ ਸਹੀ ਆਇਆ।
ਹੂੰ।
ਹੌਲੀ ਹੌਲੀ ਟਿਕਦੀ ਨਾ ਚੀਜ਼ ਹੱਥ 'ਚ।
ਮੁੱਕ ਗਿਆ ਸੀ ਮਿਸ਼ਰਣ।
ਹਾਂਜੀ, ਮੈਂ ਕਿਹਾ ਹੋਰ ਪਾ ਲਈਏ ਮਿਸ਼ਰਣ।
ਹਾਂਜੀ, ਬਰੂਦ ਭਰ ਲਈਏ।
ਬਰੂਦ ਭਰ ਕੇ ਫਿਰ ਠਾ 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 ਠਾ।
ਸਹੀ ਗੱਲ ਆ।
ਗਵਾਂਢੀਆਂ ਨੂੰ ਸੁੱਤੇ ਪਿਆਂ ਨੂੰ ਉਠਾਉਣਾ ਅੱਜ।
ਹਾਂਜੀ, ਜੀਤੂ ਦੇ ਕੰਨ ਕੋਲੋਂ ਦੀ ਗੋਲੀ ਲੰਘਣੀ ਚਾਹੀਦੀ।
ਹਜੇ ਤਾਂ ਨੱਪਣ ਨਹੀਂ ਦਿੰਦਾ, ਆਪੇ ਨਿਕਲੀ ਜਾਊ।
ਉਹ ਤਾਂ ਇਦੋਂ ਵੀ ਪਤਲਾ ਜਿਹਾ ਮੋਕ ਜਿਹੀ ਹੁੰਦੀ ਐ ਕਰੀ।
ਨਹੀਂ ਕਰਦਾ ਬਹੁਤ ਹੁੰਦਾ ਉਹਨਾਂ ਦਾ।
ਨਹੀਂ ਬੀਬੀ,
ਉਹਦਾ ਨਹੀਂ
ਮੇਰੇ ਕੋਲੇ, ਪਰ ਮੈਂ ਕੋਲੇ ਬਹਿ ਕੇ ਕਢਾਈ।
ਚਲ ਦੱਸ ਹੀ ਦੇਣਾ ਇਹਨਾਂ ਨੇ।
ਕਿੰਨੇ ਸੋਹਣੇ ਲੱਗਦੇ ਵਿੱਚੋਂ ਨਿਕਲਦੇ।
ਆਪਾਂ ਡਿਜ਼ਾਈਨ ਬਦਲ ਕੇ ਵੀ ਵੇਖਣਾ ਸੀ ਹਨਾ।
ਹਾਂਜੀ।
ਅੱਛਾ, ਹੋਰ ਵੀ ਹੈਗੇ ਡਿਜ਼ਾਈਨ?
ਬੜੇ ਦੇ
ਬੜੇ ਵਾਧੂ ਡਿਜ਼ਾਈਨ, ਜਿੰਨੇ ਮਰਜ਼ੀ ਬਣਾ।
ਇੱਕ ਵਾਰੀ ਪਾ- ਇੰਨੇ ਕੀ ਪੈਣੇ ਉਹਦੇ ਵਿੱਚ ਮੰਮੀ ਤੇ ਖਿੱਚਣੀ।
ਹੂੰ।
ਇੱਕ ਵਾਰੀ ਰੱਖ ਕੇ ਵੇਖ ਕੇ। ਸਾਰੇ ਕੰਮ ਕੱਚੇ ਕੱਚੇ। ਹਾਂਜੀ ਕੋਮਲ ਜੀ, ਕੁਝ ਬੋਲੋ ਵੀ।
ਹਾਂਜੀ, ਮੈਂ ਵੇਖ ਰਹੀ ਹਾਂ ਜੀ।
ਫੈਮਿਲੀ ਨੂੰ ਬੋਰ ਨਾ ਕਰੋ। ਲੱਗਦਾ ਤੂੰ ਜ਼ਿਆਦਾ ਹੀ ਸੌਂ ਲਿਆ ਅੱਜ, ਤੈਨੂੰ ਸੌਣ ਨਹੀਂ ਦੇਣਾ ਚਾਹੀਦਾ।
ਦਿਮਾਗ ਵੀ ਸੁੱਤਾ ਹੋਇਆ।
ਸਹੀ ਗੱਲ। ਚਲੋ।
ਨਹੀਂ, ਅੱਜ ਸੱਚੀ ਬੜੀ ਵਧੀਆ ਨੀਂਦ ਆਈ ਸੀ ਹਨਾ।
ਹੂੰ, ਨਜ਼ਾਰੇ ਆ ਗਏ ਅੱਜ।
ਮੈਂ ਨਾ ਮੈਂ ਕਿਹਾ ਨਾਨੀ ਜੀ ਨੂੰ ਕਹਿਣ ਦੀ ਸੀ।
ਹੂੰ।
ਮੈਂ ਕਿਹਾ ਮੈਂ ਇੰਨਾ ਸੁ- ਮੈਂ ਦੋ ਤਿੰਨ ਵਾਰੀ ਉੱਠਣ ਦੀ ਕੋਸ਼ਿਸ਼ ਕੀਤੀ, ਮੇਰੇ ਤੋਂ ਉੱਠਿਆ ਨਹੀਂ ਗਿਆ।
ਫਰਾਈ ਵਾਲੀ ਤੇ ਲਾਇਆ।
ਹੂੰ।
ਤੇ ਮੈਨੂੰ ਐ ਲੱਗਾ ਜਿਵੇਂ ਜੀਤੂ ਆਈ ਹੈ ਤੇ ਉਹ ਤੁਹਾਨੂੰ ਮਿਲੀ ਜਾਂਦੀ ਹੈ ਤੇ ਮੈਨੂੰ ਉਠਾਉਂਦੀ ਹੈ ਤੇ ਮੈਂ ਮੇਰੇ ਤੋਂ ਉੱਠਿਆ ਹੀ ਨਹੀਂ ਜਾਂਦਾ।
ਵੀਹ ਮਿੰਟ ਤੇ ਲਾ ਦਿੰਨੇ ਆ ਨਾ। ਇੱਕ ਸੌ ਅੱਸੀ ਤੇ ਵੀਹ ਮਿੰਟ ਆਉਂਦਾ ਪਿਆ ਹਨਾ। ਓਕੇ। ਜਦੋਂ ਆਹ ਵਾਲਾ ਮੰਮੀ ਲਾਈਨਾਂ ਜਿਹੀਆਂ ਆਉਣ ਲੱਗ ਪੈਣ ਉਦੋਂ ਚੱਲਦਾ ਹੁੰਦਾ ਹੈ। ਮੰਮੀ ਤਾਂ ਚਲਾਉਂਦੇ ਰਹਿੰਦੇ ਤੇ ਮੈਂ ਕਦੇ ਚਲਾਇਆ ਨਹੀਂ ਨਾ।
ਹਾਂਜੀ। ਹਿਸਾਬ ਹੁੰਦਾ ਨਾ ਫਿਰ ਉਵੇਂ।
ਹਾਂ, ਸਹੀ ਆ।
ਹਾਂ, ਚੱਲੀ ਜਾਂਦਾ। ਹੂੰ।
ਆ ਫਰਾਈਜ਼ ਵਾਲਾ ਆ, ਉਹਨਾਂ ਕੀ ਟਾਈਮ ਲੱਗੂ।
ਹਾਂ। ਹੂੰ।
ਹਾਂਜੀ ਮੈਮ, ਅਸੀਂ ਸਹੀ ਕੰਮ ਕੀਤਾ।
ਹਾਂ, ਸਹੀ।
ਬੇਬੇ ਕਿਵੇਂ ਫਿਰ?
ਵਧੀਆ ਵਧੀਆ ਪੁੱਤ, ਤੁਸੀਂ ਆਪਦਾ ਦੱਸੋ।
ਬਿਸਕੁਟ ਖਾਣ ਲਈ ਤਿਆਰ ਤਿਆਰ ਜੀ?
ਇਹ ਜਿਹੜਾ ਜ਼ਿਆਦੇ ਘਿਓ ਵਾਲੇ ਆ, ਬੇਬੇ ਨੂੰ ਬਿਸਕੁਟ ਬਣਾ ਕੇ ਦੇਣੇ ਆ ਪੋਲੇ ਪੋਲੇ ਬੇਬੇ
ਬਿਸਕੁਟ ਬਣੀ ਜਾਂਦੀ ਹੈ।
ਹਾਂਜੀ।
ਖਾ
ਮੇਰੇ ਵਾ ਹੋਰ ਮੇਰੇ ਵਾਸਤੇ ਬਣਾਈ ਜਾਂਦੀ ਮੇਰੀ
ਤੁਸੀਂ ਤਿਆਰ ਜੀ ਬਿਸਕੁਟ ਖਾਣ ਲਈ?
ਹਾਂ,
ਦੋਹਤੀ ਬਿਸਕੁਟ,
ਹਾਂਜੀ।
ਦੇਸੀ ਘਿਓ ਦੇ ਬਿਸਕੁਟ ਵਾਲ।
ਖਾਵਾਂਗੇ ਚਾਹ ਆਵੇ ਮੇਰਾ ਡੱਬਾ ਪਿਆ, ਉਹਦੇ ਚ ਪਾ ਲੈਣੀ ਮੈਂ,
ਤੇ ਚੇਚਾ ਅਸੀਂ ਸੱਦਿਆ ਮਤਲਬ।
ਠੀਕ ਆ।
ਜਦੋਂ ਮਰਜ਼ੀ ਕੱਢ ਕੇ ਖਾ ਲਾ।
ਹਾਂ, ਇਹ ਵੀ
ਹਾਂ,
ਆਏ ਕੋਮਲ, ਇਹਦਾ
ਗੱਲ ਸਹੀ ਏ।
ਨਹੀਂ ਮੈਂ ਕਰ
ਔਲਿਆਂ ਦੇ ਮੁਰੱਬੇ ਵਾਲਾ ਡੱਬਾ ਹੋ ਗਿਆ ਵਿਹਲਾ, ਇੱਕ ਅੱਧਾ ਔਲਾ ਰਹਿ ਗਿਆ। ਹੁਣ ਇਹਨੇ ਵੇਖੀ ਧੋ ਕੇ ਤੇ ਬਿਸਕੁਟ ਪਾ ਲੈਣੇ ਵਿੱਚ।
ਨਹੀਂ ਖਾ
ਤੇ ਹੋਰ ਵਧੀਆ ਸਗੋਂ।
ਜਦੋਂ ਮੈਂ ਕਿਤੇ ਬਾਹਰ ਨੂੰ ਜਾਊਂ, ਭੁੱਖੀ ਨਹੀਂ ਰਹਿਣਾ, ਇਹਨੇ ਵਿੱਚ ਪਾ ਲੈਣੇ ਆ।
ਹਾਂਜੀ।
ਹਾਂ, ਬਸ ਇਹਦੇ ਵਾਸਤੇ ਚੇਚੇ ਬਿਸਕੁਟ ਕੱਢਣ ਲੱਗੇ।
ਮੁੱਕ ਗਿਆ ਵਾ, ਧੋ ਕੇ ਬੱਚਾ ਇਹਦੇ ਵਿੱਚ ਰੱਖ ਲੈਣੇ।
ਹਾਂਜੀ, ਇਹਦੇ ਚ ਰੱਖ ਲੈਣੇ ਸਜਾ ਕੇ, ਪੈਕ ਕਰਕੇ ਰੱਖ ਜਾਵਾਂਗੇ।
ਹਾਂ, ਹੋਰ।
ਹੁਣ ਆਪਾਂ ਇਹ ਅੱਧੇ ਮਾਈਕਰੋ ਚ ਰੱਖਣ ਲੱਗੇ।
ਪੰਜਾਂ ਮਿੰਟਾਂ 'ਚ ਹੀ ਇਹ ਤਾਂ ਬਣ ਚੱਲੇ ਹੈ ਨਹੀਂ, ਤਾਂ ਪੰਜਾਂ ਮਿੰਟਾਂ 'ਚ ਹੀ ਬੜੇ ਸੋਹਣੇ ਬਣੇ।
ਹਾਂ, ਬਣੇ ਪਏ, ਚੈੱਕ ਕਰ।
ਤੁਸੀਂ ਚੈੱਕ ਕਰ ਵੀ ਲਏ?
ਤੁਹਾਡੇ ਚ ਸਬਰ ਨਹੀਂ ਹੈਗਾ ਸੀ। ਵਾਓ।
ਹੁਣ ਮੈਂ ਤਾਂ ਲਾਸਟ ਤੇ ਹੀ ਵੇਖੂ।
ਇਹਦਾ ਆਏ ਆ ਨਾ, ਮੈਨੂੰ ਇਹਦਾ ਐ ਨਹੀਂ ਡਰ, ਕੋਈ ਚੀਜ਼ ਵੇਖਣੀ ਹੋਵੇ ਨਾ ਵੀ ਬਣੀ ਆ ਕਿ ਨਹੀਂ, ਤੇ ਮੈਂ ਕੱਢ ਕੇ ਵੇਖ ਲੈਂਦੀ, ਮੁੜ ਕੇ ਫੇਰ ਆਪੇ ਚ ਫੇਰ ਚੱਲ ਪੈਂਦੀ।
ਹਾਂਜੀ।
ਉਹ ਤਾਂ ਮੈਨੂੰ ਹਿਸਾਬ ਨਹੀਂ, ਉਹ ਨੀ ਮੈਂ ਲਾਉਂਦੀ ਹੁੰਦੀ। ਉਹ ਤਾਂ ਮੈਨੂੰ ਖੁਸ਼ ਹੋਣੀ ਲਾ ਕੇ ਦਿੰਦੇ ਹੁੰਦੇ।
ਠੀਕ ਆ। ਆਵੇ ਇੱਧਰ ਹੋਰ ਤਿਆਰ ਹੋਈ ਜਾਂਦੇ। ਇਹ ਹੁਣ ਆਪਾਂ ਮਾਈਕਰੋ 'ਚ ਰੱਖਾਂਗੇ।
ਇੱਕ ਉਹ ਰੇਤਾ 'ਚ ਵੀ ਰੱਖ ਲੈਂਦੇ ਹੁੰਦੇ ਨਾ, ਰੇ- ਰੇਤਾ 'ਚ ਸਟੈਂਡ ਜਿਹਾ ਰੱਖ ਕੇ
ਲੂਣ ਲੂਣ
ਹਾਂਜੀ ਹਾਂਜੀ, ਉਵੇਂ ਵੀ।
ਉਹਦੇ ਸੇਕ ਨਾਲ ਬਣ ਜਾਂਦੇ।
ਹਾਂਜੀ।
ਕੜਾਹੀ 'ਚ।
ਸੇਕ ਜੇ ਨਾਲ।
ਹੂੰ।
ਉਹ ਰੇ ਰੇਤਾ ਤੇ ਉਹ ਲੂਣ ਕਾਹਤੋਂ ਰੱਖਦੇ ਵਿੱਚ?
ਉਹਦੇ ਨਾਲ ਮਤਲਬ ਉਹਦੇ ਸੇਕ ਨਾਲ, ਗਰਮੈਸ਼ ਨਾਲ ਹੀ ਬੰਨੇ ਭੈਣ ਜੀ।
ਅੱਛਾ ਅੱਛਾ, ਠੀਕ ਏ।
ਨਿੱਕੇ ਬੱਚੇ, ਸਮਝਿਆ ਕਰੋ ਗੱਲ ਨੂੰ।
ਠੀਕ ਹੈ, ਠੀਕ। ਮੈਂ ਕਿਹਾ ਸ਼ਾਇਦ।
ਨਹੀਂ ਨਹੀਂ ਨਹੀਂ, ਚੱਲਣਾ
ਫੇਰ ਹੀ ਬੇਕ ਹੋਣੇ ਆ। ਚਲੋ ਆ ਜਾਓ ਜੀ, ਹੁਣ ਇੱਥੇ ਆਪਾਂ ਟਾਈਮਰ ਲਾ ਦਈਏ। ਮੰਮੀ ਕੀ ਲਾਈ ਬੈਠੀ ਹੈ?
ਤੁਸੀਂ ਲਾਇਆ ਪਿਆ, ਮੈਂ ਤਾਂ ਵੀਡੀਓ ਲਾਉਣ ਲੱਗੀ ਸੀ। ਮੈਂ ਵੀਡੀਓ 'ਚ ਮੇਰੇ ਜਾਂਦਾ ਨਾ।
ਗਰਮਾ ਗਰਮ ਹੋਈ ਪਈ ਆ। ਰੁਕੀ ਇੱਕ ਮਿੰਟ।
ਵੇਖੋ ਜੀ, ਮੈਨੂੰ ਤਾਂ ਪਤਾ।
ਮਨੇ ਨੂੰ ਘੁਮਾ ਘੁਮਾ ਕੇ ਘੁਮਾ ਘੁਮਾ ਕੇ ਜਲੂਸ ਕੱਢ ਦੇਣਾ।
ਸਹੀ ਗੱਲ ਆ। ਹੁਣ ਪਤਾ ਲੱਗ ਜਾਏਗਾ ਵੀਹ ਮਿੰਟ ਚ।
ਹੁਣ ਅਸੀਂ ਆਪੇ ਬਣਾ ਲਾਂਗੇ, ਹੁਣ ਅਸੀਂ ਤਜਰਬਾ ਤੁਹਾਡੇ ਕੋਲ ਸਿੱਖ ਹੀ ਲਿਆ।
ਸਹੀ।
ਗੁਣ ਤਾਂ ਐ ਗੁਣ ਤਾਂ ਲੈ ਹੀ ਲਿਆ ਹੁਣ।
ਸਹੀ ਗੱਲ। ਉਹੀ ਹੁਣ ਤੁਸੀਂ ਆਪੇ ਬਣਾ ਬਣਾ ਲੈਣੇ ਆ, ਹੁਣ ਅਸੀਂ ਜਾਣੇ ਆ।
ਹਾਂ, ਹੁਣ ਭਾਵੇਂ ਚੁੰਨੀ ਚੱਕੋ ਤੇ ਭਾਵੇਂ ਝੋਲਾ ਚੱਕੋ,
ਹੁਣ ਤੇ ਅਸੀਂ ਬਿਸਕੁਟ ਨਾਲ ਲੈ ਕੇ ਹੀ ਜਾਵਾਂਗੇ।
ਸਾਨੂੰ ਗੁਣ ਚਾਹੀਦਾ ਹੀ, ਗੁਣ ਹੀ ਲੈ ਲਿਆ।
ਬਣ ਗਏ।
ਇਹ ਬਦਲ, ਇਹਦਾ ਪਾਸਾ ਪਲਟ ਗਏ, ਉਹ ਕੰਮ ਕਰੀਏ ਹੁਣ।
ਹੂੰ, ਮਾੜਾ ਜਿਹਾ ਖੜਕਾ ਦਿਓ ਨਾ, ਐਂ ਖੜਕਾ ਦਿਓ।
ਹਾਂਜੀ।
ਪਰ ਨਹੀਂ, ਮੈਂ ਕਦੇ ਵੇਖਿਆ ਨਹੀਂ, ਪਾਸਾ ਪਲਟਣਾ ਚਾਹੀਦਾ ਮੰਮੀ।
ਵੈਸੇ ਦੋਨੋਂ ਸਾਈਡ ਤੋਂ ਬੇਕ ਹੁੰਦੇ ਆ, ਹਨਾ?
ਹੂੰ।
ਨਹੀਂ, ਉਹ ਤਾਂ ਇੱਕ ਸਾਈਡ ਤੋਂ ਹੀ ਅਜੇ ਕਰ ਲੈ, ਕੁਛ ਨਹੀਂ ਹੁੰਦਾ, ਲੱਗਾ ਰਹਿਣ ਦੇ ਜੀ ਚੰਗੀ ਤਰ੍ਹਾਂ।
ਇੱਧਰ ਵੇਖੀ ਮੰਮੀ।
ਅੱਛਾ, ਏਦਾਂ ਵੀ ਬਣ ਜਾਂਦੇ ਆ।
ਹੂੰ, ਉੱਤੇ ਬਦਾਮ ਲਾਉਣੇ,
ਹਾਂਜੀ, ਪਹਿਲੋਂ ਜਿੰਨਾ ਚਿਰ ਆ ਨਹੀਂ ਆਈ ਮਸ਼ੀਨ, ਓਨਾ ਚਿਰ ਅਸੀਂ ਐਵੇਂ ਹੀ ਬਣਾਉਂਦੇ ਹੁੰਦੇ।
ਇਹ ਤਾਂ ਕੰਮ ਹੀ ਬੜਾ ਸੌ ਲਓ ਜੀ, ਇਹ ਵੀ ਇਹ ਵੀ ਕਿੱਡੇ ਸੋਹਣੇ ਬਣਦੇ ਆ, ਹਨਾ?
ਉੱਤੇ ਜੇ ਬਦਾਮ ਲਾਉਣੇ ਆ ਜੀ ਅਸੀਂ।
ਅੱਛਾ, ਬਦਾਮ ਲਾਉਣੇ ਹਜੇ ਉੱਤੇ?
ਹਾਂਜੀ,
ਉਹ ਸਾਨੂੰ ਪਚਦੇ ਨੀ।
ਆ ਗੋਲੀ ਰੱਖਾਂਗੇ। ਕੁੱਤੇ ਨੂੰ ਖੀਰ ਨਹੀਂ ਪਚਦੀ, ਇਹ ਤਾਂ ਸੁਣਿਆ ਸੀ, ਕੋਮਲ ਨੂੰ ਬਦਾਮ ਨਹੀਂ ਪਚਦੇ।
ਮੈਨੂੰ ਬਦਾਮ ਨਹੀਂ ਪਚਦੇ।
ਇਹ ਤਾਂ ਪੁੱਠਾ ਕੰਮ ਹੋ ਗਿਆ ਨਾ, ਉਲਟ ਕੰਮ ਚੱਲਿਆ ਹੈਗਾ।
ਹਾਂਜੀ, ਇਹ ਤਾਂ ਉਲਟ ਕੰਮ ਹੋ ਗਿਆ। ਚਲੋ ਅੱਜ ਇੱਕ ਸਹੀ ਗੱਲ ਹੈ।
ਬਦਾਮ ਲੋਕੀ ਤਾਂ ਖਾਂਦੇ ਆ ਤੇ ਆਹ ਜਿਹੜੇ ਚਿੱਟੇ ਜਿਹੇ ਪਾਏ ਡੂੰਘੇ ਜਿਹੇ, ਉਹਨਾਂ ਵਿੱਚ ਬਦਾਮ।
ਅੱਜ ਇੱਕ ਹੋਰ ਨਵੀਂ ਸਿੱਖਣ ਨੂੰ ਚੀਜ਼
ਕਿਹੜੇ?
ਆ ਇਧਰਲੇ ਪਾਸੇ ਗਲਾਸਾਂ ਵਾਲਿਆਂ 'ਚ ਜਿਹੜੇ ਡੂੰਘੇ ਜਿਹੇ ਚਾਰ ਚੂਰ ਪਾਉਣ ਨੂੰ ਲਿਆਇਆ ਸੀ।
ਮਿਲੀ। YouTube ਫੈਮਿਲੀ, ਜਿਨ੍ਹਾਂ ਕੋਲ ਮਸ਼ੀਨ ਨਹੀਂ ਹੈਗੀ ਉਹ ਇਸ ਤਰ੍ਹਾਂ ਵੀ ਬਣਾ ਸਕਦੇ ਆ। ਲਓ ਜੀ, ਆਹ ਤਾਂ ਕੰਮ ਹੀ ਬੜਾ ਸੌਖਾ ਹੈ ਹਨਾ।
ਉਂਝ ਮੋਟੇ ਰੱਖਦੀ ਪਈ ਮੰਮੀ, ਮੈਨੂੰ ਲੱਗਦਾ ਤੂੰ ਆ।
ਮੈਂ ਤੂੰ ਤੂੰ ਮੋਟੇ ਰੱਖੇ, ਮੈਂ ਬੜੇ ਪਤਲੇ ਰੱਖੇ।
ਨਹੀਂ, ਤੂੰ ਮੈਨੂੰ ਪੇੜਾ ਜਿਵੇਂ ਫੜਾਇਆ ਮੈਂ ਤਾਂ ਉਵੇਂ ਕਰਤਾ ਮੈਂ।
ਐਂ ਕਰ ਦਈਦਾ ਨਾ।
ਪਤਲੇ ਕਰਦੀ ਪਈ ਤੂੰ।
ਵਾਓ,
ਇੱਕ ਤੁਹਾਨੂੰ ਹੋਰ ਡਿਜ਼ਾਈਨ ਪਾ ਕੇ ਦੇਵਾਂ।
ਇਹ ਤੇ ਵਾਧੂ ਡਿਜ਼ਾਈਨ ਬਣ ਸਕਦੇ ਹਨਾ ਫਿਰ ਉੱਪਰ ਦੀ, ਜਿਵੇਂ ਮਰਜ਼ੀ ਛਾਪੇ ਲਾਈ ਜਾਓ।
ਹੂੰ, ਸਹੀ ਗੱਲ ਹੈ। ਲੈ ਭੈਣਾ, ਬਦਾਮ ਵੀ ਲਾ ਦਿੰਨੇ ਆ, ਫੇਰ ਆਖੇਂਗੀ।
ਆ ਵੀ ਅੱਧਾ ਕੰਮ ਕਰਕੇ ਗਈ।
ਹਾਂ, ਖਾਈ ਜਾਈ ਬਦਾਮ, ਬਦਾਮਾਂ ਵਾਲੇ ਬਿਸਕੁਟ।
ਸਹੀ ਗੱਲ ਏ।
ਬਦਾਮਾਂ
ਚੱਕ।
ਬਿਸਕੁਟ ਲੱਗ ਬਦਾਮਾਂ ਦੇ ਬਿਸਕੁਟ ਲੱਗਦੇ ਫੁੱਲ।
ਹਾਂਜੀ। ਲਓ ਜੀ, ਇਹ ਤੇ ਵਧੀਆ ਕੰਮ ਬਣ ਗਿਆ।
ਸਾਡੇ ਬਿਸਕੁਟ ਹੋ ਗਏ ਰੈਡੀ, ਤੁਸੀਂ ਵੇਖ ਸਕਦੇ ਹੋ ਚਮਚ ਮੰਦੇ।
ਵਾਓ, ਇਹ ਤਾਂ ਪੂਰੇ ਵਧੀਆ, ਪੂਰੇ ਵਧੀਆ, ਪੂਰੇ ਵਧੀਆ ਬਣੇ ਇਹ ਤਾਂ ਹਨਾ।
ਆਓ ਗਰਮ ਗਰਮ। ਆ ਜਾਓ, ਖਾਓ ਤਾਜੇ ਤਾਜੇ।
ਹਾਂ, ਦੇਸੀ ਘਿਓ ਦੇ ਬਿਸਕੁਟ ਪੀਪੇ ਵਾਲੇ।
ਵੀ ਹੋ ਗਏ ਕਾਮਯਾਬ। ਹਾਂਜੀ ਹਾਂਜੀ ਹਾਂਜੀ, ਤੁਸੀਂ ਖਾਣ ਵੀ ਲੱਗ ਪਏ ਨਾਲ ਨਾਲ।
ਬਿਸਕੁਟ ਬੜੇ ਟੇਸਟੀ, ਫਿਰ ਲਾਲਾਂ ਡੇ ਪਈਆਂ ਵੇਖ ਕੇ। ਮੈਂ ਕਿਹਾ ਫਿਰ ਖਾਈਏ, ਅੱਗੇ ਥੋੜੇ ਮੋਟੇ ਹੋਰ ਦੇਸੀ ਘਿਓ ਦੇ ਬਿਸਕੁਟ ਖਾ ਕੇ ਮੋਟੇ ਹੈਗੇ।
ਠੀਕ ਹੈ। ਸਹੀ ਗੱਲ ਏ, ਕਿਸੇ ਪਾਸੇ ਕਮੀ ਨਹੀਂ ਰਹਿਣੀ ਚਾਹੀਦੀ।
ਨਾ ਕਮੀ ਕਿਉਂ ਰਵੇਗੀ?
ਪਹਿਲਾਂ ਵਿਚਾਰੇ ਨੂੰ ਰਾੜ ਰਾੜ ਕੇ ਤੇ ਹੁਣ ਇਹਦੀਆਂ ਟੱਬੀਆਂ ਲਵਾਓ, ਟੱਬੀਆਂ ਲਵਾ ਲਵਾ ਕੇ ਫਿਰ ਇਹਨੂੰ ਖਾਓ।
ਹਾਂਜੀ। ਹਾਂਜੀ ਹਾਂਜੀ ਬੇਬੇ, ਕਿਵੇਂ ਬਣੇ?
ਬੇਬੇ ਤੋਂ ਬੋਲਿਆ ਨੀ ਜਾਂਦਾ।
ਜਦੋਂ ਕੇਰਾਂ ਟੀਆਂ ਦਾ ਉਦੋਂ ਚੱਕ ਲੈਣੀ ਚਾਹੀਦੀ।
ਆ ਜਿਆਦੇ ਸੋਹਣੇ ਬਣੇ ਕੋਮਲ।
ਹਾਂਜੀ।
ਇਹ ਤਾਂ ਨਾਨੀ ਨੇ ਵੀ ਖਾ ਲਏ, ਪੋਲੇ ਬਣੇ। ਉਹ ਥੋੜੇ ਜਿਹੇ ਜ਼ਿਆਦੇ ਰੜ ਗਏ, ਸਖਤ।
ਹਾਂਜੀ, ਉਹ ਤਾਂ ਸਖਤ ਜੇ ਹੋ ਗਏ ਜ਼ਿਆਦੇ ਹਨਾ।
ਹੂੰ,
ਉਹ ਦੂਜੇ ਓਵਨ ਚ ਨਾ ਬਣਾਈ, ਓਵਨ ਚ ਨਾ ਬਣਾਈ, ਇਹਦੇ ਚ ਬੜੇ ਸੋਹਣੇ ਬਣੇ।
ਆ ਵਧੀਆ। ਹੂੰ, ਇਹਦੇ ਚ ਬਣਦੇ ਵਧੀਆ।
ਹੂੰ
ਹੂੰ।
ਹਾਂ।
ਉਹਦੇ ਚ ਵਧੀਆ ਪੋਲੇ ਪੋਲੇ ਜੇ ਬਣਦੇ ਆ।
ਹੂੰ।
ਉਹ ਵਾਲੇ ਵੇਖ ਕੇ ਆਵਾਂ ਭਲਾ, ਕਿਉਂ ਕੱਢ ਲਿਆਂਦੇ
ਠੀਕ।
ਨਾ।
ਜਿਹੜੇ ਆਪਾਂ ਹੁਣੇ। ਸਤਿ ਸ਼੍ਰੀ ਅਕਾਲ ਜੀ ਜੀਤੂ ਦੀਦੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਜੀਤੂ ਦੀਦੀ, ਕੀ ਹਾਲ ਚਾਲ?
ਵਧੀਆ।
ਹੋਰ ਪਰਿਵਾਰ ਕਿਵੇਂ ਜੀ?
ਭੈਣ ਜੀ, ਅਸੀਂ ਲੱਗੇ ਭੁਜੀਆ ਬਣਾਉਣ ਤੇ ਤੂੰ ਭੁਜੀਆ ਬਣਾਉਣ ਦੇ ਟਾਈਮ ਤੇ ਆਈ ਖਾਣ ਦੇ ਤੇ
ਲਓ ਜੀ, ਤੇ ਹੋਰ
ਯੈਸ।
ਤੇ ਤਾਂ ਪਹਿਲਾਂ ਨਹੀਂ ਸੀ ਆਇਆ ਜਾਂਦਾ।
ਵਾਓ,
ਨਾ ਨਾ, ਮੈਨੂੰ ਸਮੈਲ ਹੀ ਆਉਣ ਆਈ ਸੀ।
ਤੂੰ ਖਾਣ ਦੇ ਟਾਈਮ ਤੇ ਹੀ ਆਈ ਹੈ।
ਮੈਨੂੰ ਸਮੈਲ ਆਉਣ ਆਈ ਸੀ।
ਇਹਨੂੰ ਮੁਸ਼ਕ ਆ ਗਿਆ ਨਾ, ਇਹ ਕਹਿੰਦੀ ਬਿਸਕੁਟ ਬਣ ਗਏ ਹੋਣੇ, ਪਰ ਇਹਨੂੰ ਇਹ ਨਹੀਂ ਪਤਾ ਸੀ ਉਹ ਜਿਹਾ ਭੁਜੀਆ ਬਣਾਉਣਾ ਉਹਨਾਂ ਨੇ।
ਹੂੰ, ਤਾਂ ਹੀ ਮੈਂ ਆਈ। ਤਾਈਓ ਮੈਂ ਆਈ, ਮੈਂ ਕਿਹਾ ਹੁਣ ਕੰਮ ਨਿਬੜ ਗਿਆ, ਚਲੋ ਚੱਲੀਏ।
ਚੱਲ ਕੋਈ ਨਹੀਂ, ਦੋ ਕੁ ਬਿਸਕੁਟ ਖਵਾ ਕੇ ਆਓ, ਸਾਰੇ ਭਾਂਡੇ ਤੇਰੇ ਤੇ ਹੀ ਮਜਾਉਣੇ ਅਸੀਂ।
ਹੂੰ।
ਲੋ ਵੀ, ਇੱਧਰ ਤਾਂ ਬਣਦਾ ਪਿਆ ਭੁਜੀਆ। ਨਾਨੀ ਅੱਜ ਇੱਕ ਹੋਰ ਰੈਸਿਪੀ ਦੱਸ ਰਹੇ ਨੇ ਸਾਨੂੰ।
ਬਣ ਗਿਆ ਨਾ।
ਆਹ ਤਾਂ ਫਿਰ ਪਏ ਪਏ ਤੇ ਨਿਕਲੀ ਜਾਂਦੀ ਜੇ ਤੂੰ ਪੈ ਪੈ ਪੋਟੀ ਕਰੀ ਜਾਂਦੀ।
ਜੀਤੂ ਉਹ ਉਹਨੂੰ ਜ਼ਿਆਦਾ ਕਾਹਲੀ ਉਹ ਉਹ ਕਹਿੰਦਾ ਪਿਆ ਮੈਨੂੰ ਛੇਤੀ ਛੇਤੀ ਤਲੋ ਵਿੱਚ।
ਆਹੋ।
ਇੱਧਰ ਗਿਆ ਗਿਆ ਭੁਜੀਆ ਬਣਾ ਲਿਆ ਤੇ।
ਹੋਰ ਨਾਨੀ ਕਹਿੰਦੇ ਸੀ ਤੁਹਾਨੂੰ ਸਰਪ੍ਰਾਈਜ਼ ਦੇਣਾ ਹੈ।
ਮੰਮੀ ਇਹੋ ਜਿਹੇ ਕੰਮਾਂ ਨੂੰ ਸ਼ੇਰ ਰਹਿੰਦੀ ਇਹੋ ਜਿਹੇ ਕੰਮ ਰੱਬ ਦੇਵੇ।
ਹਾਂਜੀ। ਸਹੀ ਗੱਲ ਏ।
ਦੇਖਣਾ ਨਹੀਂ।
ਤੂੰ ਕਹਿੰਦੀ ਮੈਂ ਸਿ- ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ, ਮੇਰੇ ਸਹੁਰੇ ਮੈਨੂੰ ਕੰਮ ਆਊਗਾ।
ਤੇਰੇ ਆਊਗਾ, ਮੇਰੇ ਤਾਂ ਨਹੀਂ।
ਹਾਂਜੀ। ਹਾਂਜੀ ਜੀਤੂ, ਕੋਈ ਗੱਲ ਨਹੀਂ।
ਪਹਿਲਾਂ ਤੇਰੇ ਸਹੁਰੇ ਪਹਿਲਾਂ ਤੇਰੇ ਸਹੁਰੇ ਬਣਨਗੇ।
ਕੋਈ ਗੱਲ ਨਹੀਂ ਜੀਤੂ, ਕੋਈ ਗੱਲ ਨਹੀਂ।
ਜੇ ਕੋਮਲ ਤੂੰ ਇਹ ਅਸੀਂ ਤਾਂ ਬਣਾਇਆ, ਤੈਨੂੰ ਸਿਖਾਉਣ ਆਈ ਆਂ।
ਹਾਂ।
ਹਾਂ, ਸਹੀ ਗੱਲ ਏ, ਅਸੀਂ ਤਾਂ ਬਣਾ ਬਣਾ ਕੇ ਵੇਖਦੇ ਪਏ।
ਮੈਂ ਤਾਂ ਨਿੱਕੀ ਬੱਚੜੀ ਵਿਚਾਰੀ, ਨਿੱਕੀ ਜੀ ਬਾਲ ਜੀ।
ਲਓ ਜੀ, ਇੱਧਰ ਭੁਜੀਆ ਨਿਕਲ ਕੇ ਤਿਆਰ ਹੈ।
ਵਾਹ, ਇੱਧਰ ਭੁਜੀਆ ਨਿਕਲ ਕੇ ਤਿਆਰ ਆ ਤੇ ਇੱਧਰ ਮੇਰਾ ਕੱਟ ਕੱਟ ਜੇ ਕੱਢਦੀ ਆ ਉਧਰ ਵੀ ਵੇਖ
ਤੁਸੀਂ ਖਾ ਕੇ ਦੱਸੋ ਕਿਵੇਂ ਦਾ?
ਉਧਰ ਵੇਖ, ਉਧਰ ਵੇਖ, ਕਿੰਨੀ ਵਧੀਆ ਲੱਗਦੀ ਚੀਜ਼।
ਲਓ।
ਹਾਂਜੀ। ਵਾਓ, ਕਿੰਨਾ ਵਧੀਆ ਨਾ। ਹਾਂਜੀ, ਕਿਵੇਂ ਦਾ ਟੇਸਟ?
ਹੁਣ ਸਮਾਈਲੀਆਂ ਵੀ ਬਣਾ ਲਈਏ। ਮੰਮੀ, ਇਹਦੇ ਚ ਉਹ ਬਦਲ ਲਗੇ ਤੇ ਸਮਾਈਲੀ ਬਣ ਜਾਣੀ।
ਸਹੀ ਗੱਲ ਏ।
ਹਾਂ, ਬਦਲ ਬਦਲ ਕੇ ਬਣਾਉਣੀ ਆ, ਇੱਕ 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 ਪਟਾਕਾ ਬਣਾਉਣਾ ਹੈ।
ਹਾਂਜੀ। ਜੀਤੂ, ਨਾ ਨਾ, ਨਜ਼ਰ ਨਹੀਂ ਲਾਉਣੀ।
ਥੋੜਾ ਘੱਟ ਰਾੜ ਮੰਮੀ।
ਉਹ ਮੈਂ ਵੇਖਣ ਨਹੀਂ ਆ।
ਹਮ।
ਤੂੰ ਕਿਉਂ ਵੇਹਣੀ ਪਈ? ਤੈਨੂੰ ਪਤਾ ਐਵੇਂ ਕੜਾਈ ਨਹੀਂ ਵੇਖ ਸਕਦੀ ਤੂੰ।
ਮੈਂ ਵੇਖ ਨਹੀਂ ਸਕਦੀ, ਦੱਸ। ਮੇਰੀ ਨਜ਼ਰ ਨਹੀਂ ਲੱਗਦੀ।
ਇਹ ਤਾਂ ਮੈਨੂੰ ਲੱਗਦਾ ਵਾਵਾ ਕੁਛ ਹੀ ਕੱਢੀ ਬੈਠੇ ਜੇ।
ਹਾਂ, ਉਹ ਬਣਾਇਆ ਹੈ ਮੋਟਾ ਭੁਜੀਆ, ਆ ਬਣਾਇਆ ਬਰੀਕ ਮਦਾਨੇ ਚ ਪਾਉਣ ਵਾਲਾ, ਤੇ
ਹਾਂਜੀ।
ਆ ਤਾਂ ਪਤਾ ਨਹੀਂ ਕੀ ਬਣ ਗਿਆ।
ਆ ਬਣਾਈ ਪਾਪੜੀ ਬੱਚਿਆਂ ਦੇ ਖਾਣ ਵਾਲੀ, ਆਹ ਟਾਂਗਰ ਬਣਾਇਆ ਸਬਜ਼ੀ ਬਣਾਉਣ ਵਾਲਾ।
ਹਾਂਜੀ।
ਇਹ ਸੱਪ ਆ ਕਿ ਟਾਂਗਰ ਆ ਮੰਮੀ?
ਠੀਕ ਆ।
ਮੈਨੂੰ ਤਾਂ
ਟਾਂਗਰ ਸਬਜ਼ੀ ਸਬਜ਼ੀ ਬਣਾ ਕੇ ਖਾਇਓ ਘਰ ਦੇ ਵੇਸਣ ਦੀ, ਘਰ ਦੇ ਟਾਂਗਰ ਦੀ, ਬੜੀ ਸਵਾਦ, ਬੜੀ ਟੇਸਟੀ ਸਬਜ਼ੀ ਬਣਦੀ।
ਅੱਜ ਕਰ।
ਹਾਂਜੀ, ਠੀਕ ਹੈ, ਅੱਜ ਤੁਸੀਂ ਮਤਲਬ ਸਾਨੂੰ ਖਵਾਉਣੀ ਹੈ।
ਹੁਣ ਅਸੀਂ ਬਣਾ ਕੇ ਤੇ ਅਸੀਂ ਲਿਜਾਣਾ ਨਹੀਂ, ਬਸ ਹੁਣ ਅਸੀਂ ਸਬਜ਼ੀਆਂ ਖਾਣ ਹੀ
ਹਾਂ
ਹਾਂਜੀ।
ਆਵਾਂਗੇ।
ਹਾਂ, ਨਹੀਂ ਤੁਸੀਂ ਮੈਨੂੰ ਦੇ ਦਿਓ, ਮੈਂ ਐਵੇਂ ਤੁਹਾਨੂੰ ਬਣਾ ਮੈਂ ਬਣਾਉਣਾ ਤੁਹਾਨੂੰ ਦੇਵਾਂਗੇ ਨਾ।
ਨਹੀਂ, ਸਾਨੂੰ ਬਣੀ ਬੱਤਰੀ ਸਬਜ਼ੀ ਚਾਹੀਦੀ ਬਸ।
ਸਹੀ ਗੱਲ।
ਨਹੀਂ, ਸਬਜ਼ੀ ਦੇ ਦਿਆਂਗੇ ਅਸੀਂ, ਸਬਜ਼ੀ ਦੇ ਦਿਆਂਗੇ ਤੁਹਾਨੂੰ, ਉਹ ਚੰਗੀ ਨਹੀਂ।
ਉਹ ਕਹਿੰਦੇ ਮੈਂ ਅੱਜ ਹੀ ਬਣਾ ਕੇ ਦਊਂਗੀ।
ਹਾਂ
ਹਨਾ, ਤੁਸੀਂ ਅੱਜ ਹੀ ਬਣਾ ਕੇ ਦੇਣੀ ਸਬਜ਼ੀ।
ਹਾਂ,
ਅਜੀ ਤੂੰ ਨਾਲ ਹੈਲਪ ਕਰਾਏਗੀ ਨਾਨੀ ਦੀ।
ਤੂੰ ਹੀ ਕਰਾਏਂਗੀ, ਤੂੰ ਹੀ।
ਇਹਨੇ ਇਹਨੇ ਆਲੂ ਛਿੱਲਣੇ ਆ।
ਨਾ ਨਾ, ਤੂੰ ਕਰਾਏਂਗੀ ਹੈਲਪ।
ਆਲੂ ਟਾਂਗਰ ਬਣਾਉਣੇ ਆ ਅੱਜ।
ਦੇਖੀ ਮੋਟੇ ਇਹਨਾਂ ਤੇ ਟਾਈਮ ਲੱਗਦਾ ਹੈ।
ਹਾਂਜੀ, ਇਹਨਾਂ ਤੇ ਟਾਈਮ ਲੱਗਦਾ।